Welcome ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਤੇ ਅੱਜ ਤੁਹਾਨੂੰ ਆਪਾਂ ਦੇਵਾਂਗੇ ਵੀ ਗਲੇ ਦੇ, ਜਿਹੜਾ ਵੀ ਗਲਾ ਉੱਪਰੋਂ ਯਾਨੀ ਕਿ ਚੌੜਾ ਹੁੰਦਾ, ਇਹ ਆਪਾਂ ਵੀ ਯਾਨੀ ਕਿ ਜੇ ਆਪਾਂ ਹੁਣ ਇਸ ਤਰ੍ਹਾਂ ਹੀ ਇਹਨੂੰ ਕੱਟ ਦਿਆਂਗੇ ਵੀ ਗਲੇ ਨੂੰ, ਤਾਂ ਤੁਹਾਨੂੰ ਪਤਾ ਹੈਗਾ ਵੀ ਇਹਦੀ ਜੇ ਆਪਾਂ ਇਸ ਤਰ੍ਹਾਂ ਹੀ ਕੱਟਾਂਗੇ ਤੇ ਆਹ ਵਾਲੀ ਚੌੜਾਈ ਜ਼ਿਆਦੀ ਹੈਗੀ, ਤੇ ਇਹ ਚੌੜਾਈ ਜ਼ਿਆਦੀ ਵਰਕ ਦਾ ਕਰਕੇ ਜ਼ਿਆਦੀ ਹੋਣ ਕਰਕੇ ਯਾਨੀ ਕਿ ਇਹ ਤੁਹਾਨੂੰ ਦਿਖਾ ਦਿੰਦੇ ਆਪਾਂ ਇਹ ਕਿੰਨੀ ਹੈਗੀ ਇਹਦੀ ਚੌੜਾਈ। ਆ ਦੇਖੋ ਜੀ, ਉੱਪਰੋਂ ਆਪਾਂ ਇਹਦੀ ਚੌੜਾਈ ਮਿਣੀ ਹੈ ਤਾਂ ਉੱਪਰੋਂ 7 ਇੰਚ ਹੈਗਾ, ਤੇ ਆਪਾਂ ਉੱਪਰੋਂ ਕਟਾਈ ਕਰਨੀ ਹੈ 2.25 ਇੰਚ ਦੀ, ਤੇ ਇਹ ਹੈਗਾ 7 ਇੰਚ। ਤੁਸੀਂ ਆਪ ਵੀ ਇਹਨੂੰ ਆਪਾਂ ਘਟਾਉਣਾਗਾ। ਤੇ ਪਹਿਲਾਂ ਆਪਾਂ ਯਾਨੀ ਕਿ ਨਾ ਜਿਹੜਾ ਸ਼ਰਟ ਦਾ ਕੱਪੜਾ ਇਸ ਤਰ੍ਹਾਂ ਹੀ ਉਤਾਰ ਲਿਆ ਸੀਗਾ, ਜਿਵੇਂ ਆਪਣਾ ਹੈਗਾਗਾ। ਆਪਣਾ ਕੋਈ ਵੀ ਵਰਕ ਵਾਲਾ ਸੂਟ ਹੈ, ਜ਼ਰੂਰੀ ਨਹੀਂ ਵੀ ਵੀ ਗਲੇ ਵਾਲਾ, ਕਈ ਵਾਰ ਆਪਣਾ ਗੋਲ ਗਲਾ ਵੀ ਜਿਹੜਾ ਵਰਕ ਵਾਲਾ ਹੁੰਦਾ ਉਹ ਵੀ ਜ਼ਿਆਦਾ ਚੌੜਾ ਹੁੰਦਾ, ਤੇ ਜਦੋਂ ਆਪਾਂ ਪਾਉਣੇ ਹੈਗੇ ਉਹ ਯਾਨੀ ਕਿ ਉੱਪਰੋਂ ਆਪਣੇ ਤੀਰੇ ਤੋਂ ਇੱਧਰ ਡਿੱਗ ਗਿਆ, ਇੱਧਰ ਡਿੱਗ ਗਿਆ, ਇਸ ਤਰ੍ਹਾਂ ਹੋਈ ਜਾਂਦਾਗਾ। ਤੇ ਜੇ ਆਪਾਂ ਉਹਨੂੰ ਜ਼ਿਆਦਾ ਹੀ ਕੱਟ ਲੈਂਦੇ ਆ, ਫਿਰ ਤੁਹਾਨੂੰ ਪਤਾ ਵੀ ਚੌੜਾ ਹੋ ਜਾਂਦਾ ਉੱਪਰੋਂ ਗਲਾ, ਫਿਰ ਵੀ ਉਹ ਚੰਗਾ ਨਹੀਂ ਲੱਗਦਾ ਹੈਗਾਗਾ। ਤੇ ਇਹਨੂੰ ਵੀ ਆਪਾਂ ਕਿਵੇਂ ਘੱਟ, ਇਹਨੂੰ ਕਿਵੇਂ ਘੱਟ ਕਰ ਸਕਦੇ ਆਂਗੇ, ਵੀ ਵਰਕ ਕੀਤੇ ਤੋਂ ਬਾਅਦ ਕਿਵੇਂ ਘੱਟ ਕਰ ਸਕਦੇ ਹਾਂ, ਉਹ ਦੱਸਦੇ ਆਪਾਂ ਤੁਹਾਨੂੰ ਵੀ ਇਹਨੂੰ ਆਪਾਂ ਕਿਵੇਂ ਘੱਟ ਕਰੀਏ। ਤੇ ਵੀ ਯਾਨੀ ਕਿ ਆਪਣਾ ਗਲਾ ਜੇ ਆਪਾਂ ਨੂੰ ਜੇ ਤੁਹਾਨੂੰ ਦੱਸਿਆ ਸੀ, ਦਿਖਾਇਆ ਸੀ ਆਪਾਂ, ਇੱਥੋਂ ਆਪਾਂ ਜਮਾਂ ਨਾਲੋਂ ਜੇ ਆਪਾਂ ਇਸ ਤਰ੍ਹਾਂ ਕੱਪੜਾ ਰੱਖ ਕੇ ਇਹਨੂੰ ਇਸ ਤਰ੍ਹਾਂ ਕੱਟਦੇ ਹਾਂ, ਫਿਰ ਵੀ ਆਪਾਂ ਨੂੰ ਕਈ ਵਾਰੀ ਸੋਹਣਾ ਨਹੀਂ ਲੱਗਦਾ ਹੈਗਾ, ਕਿਉਂ ਇੱਥੇ ਪਲੇਨ ਆ ਜਾਂਦਾ ਹੈਗਾ ਤੇ ਪਲੇਨ ਕੱਪੜਾ ਵੀ ਆਪਾਂ ਨੂੰ ਸੋਹਣਾ ਨਹੀਂ ਲੱਗਦਾ ਹੈਗਾ। ਆਪਾਂ ਕਢਾਈ ਦੇ ਨਾਲੋਂ ਨਾਲੋਂ ਇਹਨੂੰ ਕੱਟਾਂਗੇ, ਯਾਨੀ ਕਿ ਅੱਧਾ ਪੈਰ ਦਾ ਗੈਪ ਛੱਡ ਕੇ ਇਸ ਤਰ੍ਹਾਂ ਇਹਨੂੰ ਆਪਾਂ ਕੱਟਣਾਗਾ, ਅੱਧੇ ਅੱਧੇ ਇੰਚ ਦਾ ਗੈਪ ਛੱਡ ਕੇ ਤੇ ਨਾਲੋਂ ਹੀ ਕੱਟਣਾਗਾ ਵੀ ਆਪਣਾ ਇਹ ਕਿਵੇਂ ਪਰਫੈਕਟ ਆ ਜੇ, ਇਹਦੇ ਬਾਰੇ ਤੁਹਾਨੂੰ ਆਪਾਂ ਦੱਸ ਦਿਆਂਗੇ ਵੀ ਇੱਕ ਸਾਰ ਇਹ ਕਿਵੇਂ ਆਵੇ। ਆ ਦੇਖੋ ਜੀ, ਇਹ ਉੱਪਰੋਂ ਹੈਗਾ 7 ਇੰਚ, ਤੁਹਾਨੂੰ ਆਪਾਂ ਦਿਖਾਉਣੀ ਹੈਗੀ ਮਿਣ ਕੇ। ਉੱਪਰੋਂ ਹੈਗਾ ਇਹ, ਆ ਦੇਖੋ, ਇੱਥੋਂ ਮਿਣਦੇ ਆਂਗੇ ਆਪਾਂ ਤਾਂ ਇਹ 7 ਇੰਚ ਹੈਗਾ, ਤੇ ਆਪਾਂ ਉੱਥੋਂ ਤੱਕ ਹੀ ਯਾਨੀ ਕਿ ਕਰਨਾ, ਨੀਚਿਓਂ ਤਾਂ ਇੱਥੋਂ ਤਾਂ ਇਹ ਠੀਕ ਹੈਗਾ। ਇੱਥੋਂ ਤਾਂ ਦੇਖੋ ਜੀ, ਤੁਸੀਂ ਆਪ ਹੀ ਦੇਖ ਲਓ, ਇਹ 3 ਇੰਚ ਹੀ ਹੈਗਾ। ਜੇ ਆਪਾਂ ਹੁਣ ਅੱਧਾ ਅੱਧਾ ਇੰਚ ਵਿੱਚ ਇਸ ਤਰ੍ਹਾਂ ਰੱਖਦੇ ਹਾਂ ਤਾਂ ਯਾਨੀ ਕਿ ਥੋੜ੍ਹਾ ਹੀ ਰਹਿ ਜਾਊਗਾ। ਇਹ ਉੱਪਰੋਂ ਉੱਪਰੋਂ ਆਹ ਜਗ੍ਹਾ ਤੋਂ ਥੋੜ੍ਹਾ ਜਿਹਾ ਜ਼ਿਆਦਾ ਚੌੜਾ ਹੈਗਾ। ਇਹ ਜਗ੍ਹਾ ਤੋਂ ਆਪਾਂ ਕਿਵੇਂ ਘੱਟ ਕਰਨਾਗਾ ਉਹ ਦੱਸਦੀ ਹਾਂ ਤੁਹਾਨੂੰ। ਤੇ ਇਹ ਕਿੱਥੋਂ ਕੁ ਤੱਕ ਆਪਾਂ ਨੂੰ ਲੱਗਦਾ ਵੀ ਇਹ ਜ਼ਿਆਦਾ ਚੌੜਾ ਗਾ, ਇਹਦੀ ਲੰਬਾਈ ਆਪਾਂ ਮਿਣ ਲਈਏ ਤਾਂ ਇਹਦੀ ਲੰਬਾਈ ਇੱਥੇ ਆ ਕੇ 7 ਇੰਚ ਹੁੰਦੀ ਹੈ। ਆਪਾਂ 6 ਇੰਚ ਹੀ ਵੈਸੇ ਰੱਖਣੀ ਹੈਗੀ। ਆਹ ਉੱਪਰੋਂ ਜਿਹੜਾ ਥੋੜ੍ਹਾ ਜਿਹਾ ਆਪਾਂ ਕੱਟ ਲਾਂਗੇ, ਹੋਰ ਕੱਟ ਲਾਂਗੇ ਇਹਨੂੰ, ਯਾਨੀ ਕਿ ਘੱਟ ਕਰ ਦਾਂਗੇ ਇਸ ਤਰ੍ਹਾਂ। ਕੱਟ ਕਰਕੇ ਤੇ ਇਹ ਆਪੇ ਇਹਦੀ ਲੰਬਾਈ ਤਾਂ ਇਸ ਤਰ੍ਹਾਂ ਘੱਟ ਜੂਗੀ, ਥੋੜ੍ਹਾ ਜਿਹਾ ਆਪਾਂ ਉੱਪਰੋਂ ਉਹ ਕਰ ਲਿਆ ਤਾਂ ਇਹਦੀ ਲੰਬਾਈ ਘੱਟ ਜੂਗੀ। ਤੇ ਜਿਹੜੀ ਇਹਦੀ ਆਹ ਵਾਲੀ ਚੌੜਾਈ ਹੈਗੀ, ਇਹ ਆਪਾਂ ਤੁਹਾਨੂੰ ਦੱਸਿਆ ਗਿਆ ਵੀ ਇੱਥੋਂ ਵਰਕ ਤੋਂ ਹੀ ਮਿਣੀ ਹੈਗੀ, ਆਪਾਂ ਵਰਕ ਤੋਂ ਹੀ ਰੱਖੀ ਹੈ, ਵਰਕ ਤੋਂ ਇਹ 7 ਇੰਚ ਹੈਗੀ ਉੱਪਰੋਂ, ਤੇ ਇਹਨੂੰ ਆਪਾਂ ਘੱਟ ਕਰਨਾਗਾ, ਤੁਹਾਨੂੰ ਆਪਾਂ ਦੱਸ ਦਿਆਂਗੇ। ਪਹਿਲਾਂ ਆਪਾਂ ਇਹਦਾ ਨਾ ਅੱਧ ਕੀਤਾ ਵਿਆ, ਦੇਖੋ ਜੀ, ਚਾਕ ਦੇ ਨਾਲ ਤੁਹਾਨੂੰ ਦੁਬਾਰਾ ਡਾਰਕ ਕਰ ਦਿੰਨੀ ਇਸ ਤਰ੍ਹਾਂ। ਆ ਦੇਖੋ ਜੀ, ਇਹਦਾ ਅੱਧ ਕੀਤਾ ਵਿਆ ਗਾ ਆਪਾਂ। ਇਹ ਇਸ ਤਰ੍ਹਾਂ ਆਪਾਂ ਇੱਥੋਂ ਮਿਣ ਲਾਂਗੇ, ਇਹਦਾ ਅੱਧ ਕਰ ਲਾਂਗੇ, 3.5 ਹੋ ਗਿਆ। ਤੇ ਇਧਰੋਂ ਵੀ ਆਪਾਂ ਮਿਣ ਲਾਂਗੇ ਇਹ, ਆ ਦੇਖੋ ਜੀ, ਇੱਥੋਂ ਵੀ ਇਹ 3.5 ਹੈ, ਇਹ ਯਾਨੀ ਕਿ ਇਹਦਾ ਅੱਧ ਹੋ ਗਿਆ, ਅੱਧ ਹੋ ਗਿਆ। ਤੇ ਹੁਣ ਨਾ ਆਪਾਂ ਇਹਨੂੰ ਇਸ ਤਰ੍ਹਾਂ ਉਹ ਕਰ ਲਾਂਗੇ ਇਧਰਲੀ ਸਾਈਡ, ਇਧਰੋਂ ਵੀ ਆ ਦੇਖੋ ਚਾਕ ਦਿਸੀ ਜਾਂਦਾਗਾ। ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਲੈਂਦੇ ਹਾਂ।
ਦੋਨੋਂ ਸਾਈਡ ਹੀ। ਇਹ ਆਪਣਾ ਲਾਈਨਿੰਗ ਵਾਲਾ ਸੂਟ ਹੈਗਾ ਤੇ ਆਪਾਂ ਹਜੇ ਇਹਦੇ ਤੇ ਲਾਈਨਿੰਗ ਨਹੀਂ ਲਾਈ ਹੈਗੀ। ਲਾਈਨਿੰਗ ਤੋਂ ਪਹਿਲਾਂ ਹੀ ਆਪਾਂ ਯਾਨੀ ਕਿ ਨਾ ਹੀ ਇਹਦੇ ਤੇ ਆਪਾਂ ਮੋਢਿਆਂ ਦੀ ਕਾਟ ਪਾਈ ਹੈਗੀ। ਜਿਹੜੀ ਮੋਢਿਆਂ ਤੇ ਕਾਟ ਹੁੰਦੀ ਹੈ, ਉਹ ਵੀ ਆਪਾਂ ਪਾਈ ਨਹੀਂ ਹੈਗੀ ਹਜੇ, ਉਹ ਆਪਾਂ ਨਾ ਬਾਅਦ ਚ ਪਾਵਾਂਗੇ। ਇੰਨਾ ਤੁਸੀਂ ਖਿਆਲ ਜ਼ਰੂਰ ਰੱਖਿਓ ਵੀ ਮੋਢਿਆਂ ਤੇ ਕਾਟ ਪਾ ਕੇ ਨਾ ਇਹਨੂੰ ਆਹ ਵਾਲੀ ਕੱਟਿਓ, ਕਿ ਜਦੋਂ ਤੁਸੀਂ ਤੀਰਾ ਇੱਥੋਂ ਰੱਖ ਲਿਆ ਇੰਨਾ, ਤੇ ਜੇ ਉਦੋਂ ਬਾਅਦ ਯਾਨੀ ਕਿ ਇਹਨੂੰ ਆਪਾਂ ਸਹੀ ਕਰਾਂਗੇ ਤਾਂ ਫਿਰ ਆਪਣੀ ਆਹ ਵਾਲੀ ਚੀਜ਼ ਇਹ ਘਟ ਜੂਗੀ। ਤੁਸੀਂ ਇੰਨਾ ਖਿਆਲ ਜ਼ਰੂਰ ਰੱਖਣਾ ਵੀ ਯਾਨੀ ਕਿ ਆਪਾਂ ਪਹਿਲਾਂ ਆਪਾਂ ਜੇ ਤੁਸੀਂ ਕੱਟਣਾ ਵੀ ਆਪਾਂ ਪੀਸ ਲਾਇਆ ਹੈਗਾ, ਆਪਾਂ 2 ਇੰਚ ਵੱਧ ਹੀ ਲਾਇਆ ਪੀਸ। ਆਹ ਦੇਖੋ ਜੀ, ਹੁਣ ਨਾ ਆਪਾਂ ਇਹਨੂੰ ਉਹ ਕਰ ਲਈਏ। ਪਹਿਲਾਂ ਆਪਾਂ ਜਿਹੜਾ ਵਰਕ ਹੈ ਨਾ, ਵਰਕ ਨਾਲ ਵਰਕ ਮਿਲਾ ਲਾਂਗੇ। ਕੋਈ ਵੀ ਤੁਹਾਡਾ ਸੂਟ ਹੈ, ਉਹਦੇ ਵਰਕ ਨਾਲ ਨਾ ਪਹਿਲਾਂ ਵਰਕ ਨੂੰ ਇਸ ਤਰ੍ਹਾਂ ਰੱਖ ਲਿਓ ਉੱਪਰ, ਬਿਲਕੁਲ ਜਮਾ ਇੱਕ ਸਾਰ ਕਰ ਲਿਓ ਵਰਕ ਨੂੰ ਇਸ ਤਰ੍ਹਾਂ। ਇਹਦੇ ਉੱਪਰ ਨਾ ਤੁਸੀਂ ਪਿੰਨ ਵੀ ਲਾ ਸਕਦੇ ਹੋ ਤੇ ਸੀਨ ਵੀ ਲਾ ਸਕਦੇ ਹੋ। ਆਪਾਂ ਸੀਨ ਲਾ ਦਿੰਦੇ ਹਾਂ, ਸੀਨ ਲਾ ਕੇ ਮਾੜਾ ਜਿਹਾ ਦੇਖ ਲੈਂਦੇ ਹਾਂ। ਤੁਸੀਂ ਪਿੰਨ ਵੀ ਲਾ ਸਕਦੇ ਹੋ ਸੂਈ ਦੇ ਨਾਲ। ਬਸ ਆਪਾਂ ਇੰਨੀ ਕੁ ਉਹ ਲਾ ਦਿੰਦੇ ਹਾਂ ਵੀ ਆਪਣਾ ਖਿਸਕੇ ਨਾ ਇੱਕ ਵਾਰੀ ਮਾੜਾ ਜਿਹਾ ਚੈੱਕ ਵੀ ਕਰ ਲੈਂਦੇ ਆਪਾਂ ਇਹਨੂੰ ਵੀ ਆਪਣਾ ਇਹ ਸਹੀ ਲੱਗੀ ਹੈ, ਵੀ ਇੱਕੋ ਜਗ੍ਹਾ ਵੀ ਫਰਕ ਨਾ ਪਵੇ ਪੂਰਾ ਵੀ। ਆ ਦੇਖੋ ਜੀ, ਇੱਕੋ ਜਿਹਾ ਹੀ ਆਪਣਾ, ਦੇਖੋ ਦੋਨੋਂ ਸਾਈਡ। ਤੇ ਹੁਣ ਨਾ ਆਪਾਂ ਇਹਨੂੰ ਗਲੇ ਨੂੰ ਘੱਟ ਕਰਾਂਗੇ ਘਰੇ। ਆ ਦੇਖੋ ਜੀ, ਆਪਾਂ ਨਿਸ਼ਾਨ ਲਾ ਲਏ ਇਹਦੇ, ਯਾਨੀ ਕਿ ਇੰਨਾ ਤਾਂ ਇੱਧਰ ਇੰਨਾ ਤਾਂ ਆਪਾਂ ਰੱਖਣਾ ਹੀ ਰੱਖਣਾ, ਕਿਉਂ ਇਹਦੇ 'ਚ ਆਪਾਂ ਇੱਥੇ ਸੀਨ ਲਾਵਾਂਗੇ ਇਹਦੇ ਨਾਲ ਬਿਲਕੁਲ। ਤੇ ਇਹਦੇ ਤੋਂ ਬਾਅਦ ਆਪਾਂ 2.25 ਇੰਚ ਮਿਣਨਾਗਾ ਵੀ ਆਪਾਂ 2.25 ਇੰਚ ਚੌੜਾਈ ਰੱਖਾਂਗੇ ਗਲੇ ਦੀ। ਆ ਦੇਖੋ ਜੀ, ਇੱਥੇ ਆਪਾਂ 2.25 ਇੰਚ ਤੇ ਚੌੜਾਈ ਰੱਖ ਲਈ। ਹੁਣ ਲੰਬਾਈ ਜਿੱਥੋਂ ਤੱਕ ਆਪਾਂ ਘੱਟ ਕਰਨਾ, ਆਪਾਂ ਆਹ ਪੁਆਇੰਟ ਤੱਕ ਘੱਟ ਕਰਨਾਗਾ, ਯਾਨੀ ਕਿ ਇਹ 4.5 ਇੰਚ ਤੇ ਪੁਆਇੰਟ ਲਾਇਆ ਆਪਾਂ ਇਹ, ਤੇ ਇਹਨੂੰ ਆਪਣਾ ਇੱਥੋਂ ਇਸ ਤਰ੍ਹਾਂ ਰੱਖ ਲਾਂਗੇ। ਇੰਨਾ ਹੀ ਆਪਾਂ ਗਲਾ ਘੱਟ ਕਰਨਾ ਇਹ। ਤੇ ਇੱਥੋਂ ਨਾ ਆਪਾਂ ਸੀਨ ਲਾ ਲਾਂਗੇ ਇਸ ਤਰ੍ਹਾਂ। ਆਪਾਂ ਹਜੇ ਯਾਨੀ ਕਿ ਇਕੱਲਾ ਕਮੀਜ਼ ਉਹ ਕੀਤਾਗਾ ਤੇ ਆਪਾਂ ਯਾਨੀ ਕਿ ਕੁਛ ਵੀ ਆਪਾਂ ਇਕੱਲਾ ਇਹ ਉਹ ਲਾਇਆਗਾ, ਹਜੇ ਆਪਾਂ ਤੀਰਾ ਇਹਦਾ ਕੱਟਣਾਗਾ। ਤੀਰਾ ਵੀ ਤੁਸੀਂ ਬਾਅਦ ਚ ਕੱਟਿਓ, ਇਹ ਲਾਈਨਿੰਗ ਵਾਲਾ ਸੂਟ ਹੈ ਤੇ ਲਾਈਨਿੰਗ ਵੀ ਤੁਸੀਂ ਬਾਅਦ ਚ ਕੱਟਿਓ, ਪਹਿਲਾਂ ਕਾਟ ਨਾ ਪਾਇਓ ਉੱਪਰ ਤੀਰੇ ਵਾਲੀ। ਤੁਹਾਨੂੰ ਪਹਿਲਾਂ ਵੀ ਦੱਸਿਆ, ਆਪਾਂ ਵਾਰ-ਵਾਰ ਦੱਸਦੇ ਹਾਂ ਵੀ ਉੱਪਰਲੀ ਪਹਿਲਾਂ ਆਹ ਵਾਲੀ ਕਾਟ ਨਾ ਪਾਇਓ, ਪਹਿਲਾਂ ਗਲਾ ਸੈੱਟ ਕਰ ਲਿਓ ਵੀ ਤੁਹਾਡਾ ਗਲਾ ਕੋਈ ਵੀ ਜਿਹੜਾ ਗੋਲ ਹੈ, ਚਾਹੇ ਕੋਈ ਵੀ ਗਲਾ ਵੀ ਗਲਾ ਵਰਕ ਵਾਲਾ, ਉਹਨੂੰ ਪਹਿਲਾਂ ਗਲੇ ਨੂੰ ਸੈੱਟ ਕਰ ਲਿਓ, ਗਲੇ ਨੂੰ ਘੱਟ ਕਰ ਲਿਓ। ਤੇ ਇੱਥੋਂ ਆਪਾਂ ਹੌਲੀ ਹੌਲੀ ਥੋੜੀ ਥੋੜੀ ਮਸ਼ੀਨ ਇਸ ਤਰ੍ਹਾਂ ਲਾ ਦਾਂਗੇ। ਦੇਖੋ ਜੀ, ਆ ਦੇਖੋ ਜੀ, ਇੱਥੋਂ ਆਪਾਂ ਸੀਨ ਲਾ ਕੇ ਇੱਥੇ ਆ ਕੇ ਲਾਤੀ ਮਸ਼ੀਨ ਬਿਲਕੁਲ ਹੀ। ਤੇ ਹੁਣ ਤੁਹਾਨੂੰ ਆਪਾਂ ਆਹ ਵਾਲਾ ਆਪਾਂ ਟਾਂਕਾ ਪੱਟ ਲੈਂਦੇ ਹਾਂ, ਇਸ ਤਰ੍ਹਾਂ ਕੱਢ ਦਿੰਦੇ ਹਾਂ, ਥੋੜਾ ਜਿਹਾ ਲਾਇਆ ਸੀ ਜਿਹੜਾ। ਆਹ ਦੇਖੋ ਜੀ, ਇੱਥੇ ਆਪਣਾ ਬਿਲਕੁਲ ਪਤਾ ਨਹੀਂ ਨਾ ਲੱਗ ਰਿਹਾ, ਦੇਖੋ ਵੀ ਆਪਾਂ ਗਲਾ ਘੱਟ ਕੀਤਾ, ਇਹ ਆਪਾਂ ਇੰਨਾ ਗਲਾ ਘੱਟ ਕਰਤਾ, ਇਹ ਯਾਨੀ ਕਿ ਇੰਚ ਇੰਚ ਗਲਾ ਘੱਟ ਕਰਤਾ, ਇਹ 6 ਇੰਚ ਹੀ ਰੱਖਿਆ ਗਾ ਆਪਾਂ। ਯਾਨੀ ਕਿ ਹੁਣ ਤੁਸੀਂ ਦੇਖਿਓ ਇਹਦੀ ਚੌੜਾਈ ਆ ਦੇਖੋ, 6 ਇੰਚ ਹੀ ਰਹਿ ਗਈ ਹੈ, ਯਾਨੀ ਕਿ ਅੱਧਾ ਅੱਧਾ ਇੰਚ ਤਾਂ ਆਪਾਂ ਛੱਡਾਂਗੇ, ਯਾਨੀ ਕਿ ਉੱਤੋਂ ਚੌੜਾਈ ਇਹਦੀ ਸਵਾ ਕੁ ਦੋ, ਯਾਨੀ ਕਿ 2.5 ਇੰਚ, 5 ਇੰਚ ਹੀ ਰਹਿ ਗਈ ਹੈ। ਤੇ ਆ ਦੇਖੋ ਜੀ, ਇਸ ਤਰ੍ਹਾਂ ਆਪਣਾ ਬਿਲਕੁਲ ਵੀ ਆ ਪਤਾ ਨਹੀਂ ਲੱਗਦਾ ਹੈਗਾ ਵੀ ਆਪਾਂ ਗਲੇ ਨੂੰ ਘੱਟ ਕੀਤਾਗਾ। ਆ ਦੇਖੋ, ਬਿਲਕੁਲ ਸੀਨ ਦਾ ਵੀ ਨਹੀਂ ਪਤਾ ਲੱਗ ਰਿਹਾ ਨਾ, ਬਿਲਕੁਲ ਕੋਈ ਬਲ ਨਹੀਂ ਪਿਆ ਹੈਗਾ ਇਹਦੇ ਵਿੱਚ ਵੀ। ਆਪਾਂ ਜੇ ਕਹਿ ਦਈਏ ਇਹਦੇ ਵਿੱਚ ਕੋਈ ਬਲ ਪੈ ਗਿਆ, ਬਲ ਵੀ ਨਹੀਂ ਪਿਆ ਹੈਗਾ। ਆਪਣਾ ਗਲਾ ਵੀ ਉੱਪਰੋਂ ਘੱਟ ਹੋ ਗਿਆ। ਤੁਸੀਂ ਵੀ, ਤੁਹਾਡਾ ਵੀ ਕੋਈ ਗਲਾ ਹੁੰਦਾ, ਕੋਈ ਚੌੜਾ ਗੋਲ ਗਲਾ ਹੁੰਦਾ, ਕਈ ਵਾਰ ਕੋਈ ਵਰਕ ਵਾਲਾ ਗਲਾ ਹੁੰਦਾ, ਉਹਨੂੰ ਇਸ ਤਰ੍ਹਾਂ ਘੱਟ ਕਰ ਸਕਦੇ ਹੋਗੇ। ਤੇ ਜਿਹੜੀ ਆਹ ਉੱਪਰਲੀ ਕਾਟ ਹੈ, ਤੁਹਾਨੂੰ ਆਪਾਂ ਪਹਿਲਾਂ ਵੀ ਦੱਸਿਆਗਾ, ਜਿਹੜੀ ਤੀਰੇ ਵਾਲੀ ਕਾਟ, ਇਹਨੂੰ ਗਲੇ ਨੂੰ ਪਹਿਲਾਂ ਘੱਟ ਕਰਕੇ ਫਿਰ ਕੱਟ ਲਿਓ। ਇਹ ਆਪਣਾ ਲਾਈਨਿੰਗ ਵਾਲਾ ਸੂਟ ਹੈ ਤੇ ਲਾਈਨਿੰਗ ਵੀ ਆਪਾਂ ਬਾਅਦ ਚ ਕੱਟਾਂਗੇ। ਹੁਣ ਇਹਦੇ ਉੱਪਰ ਹੁਣ ਆਪਾਂ ਕਾਟ ਪਾਵਾਂਗੇ, ਪਹਿਲਾਂ ਆਪਾਂ ਗਲਾ ਹੀ ਸੈੱਟ ਕੀਤਾਗਾ। ਤੁਸੀਂ ਵੀ ਇਸ ਤਰ੍ਹਾਂ ਦਾ ਵਰਕ ਵਾਲਾ ਗਲਾ ਉਹਨੂੰ ਇਸ ਤਰ੍ਹਾਂ ਸੈੱਟ ਕਰ ਸਕਦੇ ਹੋਗੇ। Thank you ਜੀ ਆਪਣੀ ਫੁੱਲ ਵੀਡੀਓ ਵਾਚ ਕਰਨ ਲਈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਤੇ ਕਮੈਂਟ ਜ਼ਰੂਰ ਕਰਿਓ, ਦੱਸਿਓ ਤੁਹਾਨੂੰ ਆਪਣੀ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇ। ਤੇ once again thank you, bye bye.